ਹਾਂਜੀ, ਕੀ ਹਾਲ ਆ ਮੇਰਾ ਭਰਾ? ਉਮੀਦ ਆ ਸਾਰੇ ਠੀਕ ਹੋਣਗੇ। ਤੇ ਵੀਡੀਓ ਸ਼ੇਅਰ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਜਿੰਨਾ ਪਿਆਰ ਦੇਂਗੇ ਉਨੀਆਂ ਵੀਡੀਓ ਵੱਧ ਆਉਣਗੀਆਂ, ਉਨੇ ਨੁਸਖੇ ਤੁਹਾਨੂੰ ਵਧੀਆ ਤੋਂ ਵਧੀਆ ਦੱਸਾਂਗੇ। ਅੱਜ ਜਿਹੜਾ ਨੁਸਖਾ ਲੈ ਕੇ ਆਏ ਨਾ ਆਪਾਂ, ਇੱਕ ਤਾਂ ਆਪਾਂ ਨੁਸਖਾ ਲੈ ਕੇ ਆਏ ਗਠੀਏ ਦਾ, ਇੱਕ ਲੈ ਕੇ ਕੱਦ ਲੰਬਾ ਕਰਨ ਦਾ। ਗਠੀਆ ਮਤਲਬ ਕਿ Arthritis ਕਹਿ ਦਿੰਦੇ ਇੰਗਲਿਸ਼ ਦੇ ਵਿੱਚ। ਤੇ ਨੁਸਖੇ ਦੋਨੇ ਪੂਰੇ ਟੌਪ ਦੇ ਹੋਣਗੇ, ਗਰੰਟੀ ਉਹ ਦੋਨਾਂ ਨੁਸਖਿਆਂ ਦੀ। ਇਹ ਨਹੀਂ ਵੀ ਆਪਾਂ ਲੋਕਾਂ ਵਾਂਗੂ ਸੁਣੀ ਸੁਣਾਈ ਗੱਲ ਕਰ ਦੇਣੀ ਆ। ਨੁਸਖਾ ਤੁਹਾਨੂੰ ਇੱਕ ਨੰਬਰ ਦੱਸੂ, ਜਿਵੇਂ ਮੈਂ ਦੱਸੂ ਉਵੇਂ ਯੂਜ਼ ਕਰਨਾ। ਤੇ ਪਹਿਲੀ ਗੱਲ ਤਾਂ ਇਹਦੀਆਂ ਜਿਹੜੀਆਂ ਨਿਸ਼ਾਨੀਆਂ ਨਾ, ਨਿਸ਼ਾਨੀਆਂ ਜਿਹਨੂੰ ਗਠੀਆ ਹੋਣ ਲੱਗ ਜਾਂਦਾ, ਉਹਦੇ ਗੋਡਿਆਂ 'ਚ ਮੋਢਿਆਂ 'ਚ ਦਰਦ ਹੋਣ ਲੱਗ ਜਾਂਦਾ, ਉਹ ਨਿਸ਼ਾਨੀ ਹੁੰਦੀ ਆ ਗਠੀਏ ਦੀ, ਜੋੜਾਂ 'ਚ ਦਰਦ ਹੋਣ ਦੀ। ਤੇ ਨੁਸਖਾ ਲਿਖ ਲਓ, ਵੀਡੀਓ ਸ਼ੇਅਰ ਕਰ ਦਿਓ, ਕਿਸੇ ਨਾ ਕਿਸੇ ਦੇ ਤਾਂ ਕੰਮ ਆਈ ਜਾਂਦੀ ਆ। ਉੱਦਾਂ ਵੀ ਤਾਂ ਆਪਾਂ ਗੰਦਮੰਦ ਸ਼ੇਅਰ ਕਰਦੇ ਹੀ ਹਾਂ। ਤੇ ਤੁਸੀਂ ਲਿਖੋ, ਪੰਜਾਹ ਗ੍ਰਾਮ ਤ੍ਰਿਫਲਾ ਚੂਰਨ ਲੈਣਾ ਜੀ, ਦਸ ਗ੍ਰਾਮ ਦਾਰੂ ਹਲਦੀ ਲੈਣੀ ਹੈ ਜੀ, ਦਸ ਗ੍ਰਾਮ ਅਸ਼ਵਗੰਧਾ, ਦਸ ਗ੍ਰਾਮ ਸੁੰਢ, ਦਸ ਗ੍ਰਾਮ ਦੇਵ ਦਾਰੂ, ਦਸ ਗ੍ਰਾਮ ਸ਼ਤਾਵਰ, ਦਸ ਗ੍ਰਾਮ ਮਾਲਕੰਗਣੀ, ਦਸ ਗ੍ਰਾਮ ਨਿੰਮ ਦਾ ਛਿਲਕਾ, ਦਸ ਗ੍ਰਾਮ ਛੋਟੀ ਪੀਪਲੀ, ਦਸ ਗ੍ਰਾਮ ਨਿੰਮ ਮਗਜ, ਦਸ ਗ੍ਰਾਮ ਅਲਸੀ, ਦਸ ਗ੍ਰਾਮ ਗੋਖਰੂ, ਦਸ ਗ੍ਰਾਮ ਸਰਨਾਹ ਦੇ ਪੱਤੇ, ਦਸ ਗ੍ਰਾਮ ਹੀ ਗੋਂਦ ਭਸਮ, ਦਸ ਗ੍ਰਾਮ ਕੁਟਕੀ, ਦਸ ਗ੍ਰਾਮ ਲੋਹ ਭਸਮ, ਦਸ ਗ੍ਰਾਮ ਹੀ ਜੀਰਾ ਲੈਣਾ ਤੇ ਦਸ ਗ੍ਰਾਮ ਹੀ ਲੈਣੀ ਆ ਹਰੜ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਸ ਲੈਣਾ। ਪੀਸਣ ਤੋਂ ਬਾਅਦ ਜਦੋਂ ਪਾਊਡਰ ਬਣ ਗਿਆ ਨਾ, ਪਾਊਡਰ ਨੂੰ ਅੱਧੇ ਚਮਚੇ ਨੂੰ ਰਾਤ ਨੂੰ ਭਿਉਂ ਕੇ ਰੱਖ ਦੇਣਾ। ਭਿਉਣ ਤੋਂ ਬਾਅਦ ਇਹਨੂੰ ਸਵੇਰੇ ਪੀਣਾ ਪੁਣ ਕੇ। ਤੁਸੀਂ ਥੋੜ੍ਹੇ ਦਿਨਾਂ 'ਚ ਦੇਖਿਓ, ਮਹੀਨੇ ਖੰਡ 'ਚ ਤੁਹਾਡਾ ਗਠੀਆ ਕਿਤੇ ਦਾ ਕਿਤੇ ਜਾਣਾ, ਤੁਹਾਡੇ ਜੋੜਾਂ 'ਚੋਂ ਦਰਦ ਹਟ ਜਾਣਾ। ਤੇ ਗਠੀਏ ਵਾਲਾ ਥੋੜ੍ਹਾ ਜਿਹਾ ਕਾਲੀ ਮਿਰਚ ਵਧਾਵੇ, ਕਿਉਂਕਿ ਕਈ ਵਾਰ ਜੋੜਾਂ 'ਚ ਦਰਦ ਦੀ ਵਜ੍ਹਾ ਬੈਵਾਦੀ ਵੀ ਹੁੰਦੀ ਆ, ਤੇ ਬੈਵਾਦੀ ਕਾਰਨ ਵੀ ਜੋੜਾਂ 'ਚ ਦਰਦ ਹੋਣ ਲੱਗ ਜਾਂਦਾ। ਆਪਾਂ ਲੋਕਾਂ ਵਾਂਗੂ ਨਹੀਂ ਕਿ ਲੀਵਰ ਫੈਟੀ ਦੀ ਦਵਾਈ ਦੱਸ ਕੇ ਆਪਾਂ ਦਵਾਈ ਉਹ ਦੇਈ ਜਾਂਦੇ ਹਾਂ ਜਿਹੜੀ ਅੰਦਰ ਗਰਮੀ ਪਾ ਦੇਵੇ। ਮੈਂ ਏਡੇ ਏਡੇ ਬੰਦਿਆਂ ਦੀਆਂ ਇੰਟਰਵਿਊ ਸੁਣੀਆਂ ਨੇ ਜਿਹੜੇ ਕਮਲੇ ਵਾਂਗੂ ਦੱਸੀ ਜਾਂਦੇ ਆ ਕਿ ਚਰੇਤਾ ਲੈ ਲਓ ਜੀ, ਨਿੰਮ ਦੇ ਬੀਜ ਲੈ ਲਓ ਜੀ। ਸ਼ੂਗਰ ਦੀ ਦਵਾਈ ਨੂੰ ਲੀਵਰ ਫ ਲੀਵਰ ਫੈਟ ਦੀ ਦਵਾਈ ਦੱਸੀ ਜਾਂਦੇ ਆ, ਜਿਨ੍ਹਾਂ ਦਾ ਲੀਵਰ ਫੈਟੀ ਹੋਇਆ ਹੋਇਆ। ਉਹ ਯਾਰ ਹੋਰ ਗਰਮੀ ਪਾ ਦੂ, ਕਿਉਂ ਕਿਸੇ ਦੇ ਧੀ ਪੁੱਤ ਦੀ ਜ਼ਿੰਦਗੀ ਨਾਲ ਖੇਡਦੇ ਪਏ ਹੋ? ਇਸ ਕਰਕੇ ਮੇਰਾ ਭਰਾ ਉਹ ਚੀਜ਼ ਯੂਜ਼ ਕਰਿਆ ਕਰੋ ਜਿਹਦੀ ਕੋਈ ਗਰੰਟੀ ਹੋਵੇ, ਜਿਹਨੂੰ ਮੁੜ ਕੇ ਕਹਿ ਸਕੋ। ਜਿਨ੍ਹਾਂ ਦੀ ਏਡੀ ਏਡੀ ਪਾਵਰ ਆ ਉਹਨਾਂ ਨੂੰ ਤੁਸੀਂ ਕੀ ਕਰ ਲੈਂਗੇ? ਅਗਲਾ ਵੱਧ ਤੋਂ ਵੱਧ ਤੁਹਾਡਾ ਕਸੂਰ ਕੱਢ ਦੂ ਕਿ ਤੁਹਾਨੂੰ ਖਾਣੀ ਨਹੀਂ ਆਈ ਯਾਰ। ਇਸ ਕਰਕੇ ਆਪਾਂ ਆਪਣੇ ਨੁਸਖਿਆਂ ਦੀ ਇਸੇ ਲਈ ਗਰੰਟੀ ਲੈਂਦੇ ਹਾਂ ਕਿਉਂਕਿ ਆਪਣੇ ਯੂਜ਼ ਕੀਤੇ ਹੁੰਦੇ ਆ। ਤੇ ਮੇਰਾ ਭਰਾ।